ਜੀ ਕਿਹੜਾ ਪਿੰਡਾ ਪਿੰਡ ਆਪਣਾ ਸਰ ਰੰਜੀਤਪੁਰਾ ਤੇ ਰਿੰਡੇ ਸਰ ਆਉਂਦੇ ਰਹੇ ਜੀ ਹੁਣ ਕੀ ਮਾਮਲਾ ਹੋਇਆ ਜੋ ਸਟਾ ਲਗੀਆਂ ਨੇ ਇਹ ਸਰ ਕੱਲ ਆਪਣਾ ਆਪਣਾ ਢੋਈ ਏਜੰਸੀ ਤੋਂ ਸਰ ਮੈਂ ਕਾਰ ਨਿਊ ਲਈ ਸੀ ਆਪਾਂ ਢੋਈ ਗੋ ਏਜੰਸੀ ਤੋਂ ਨਾਵਟੇ ਗੋ ਆਪਣਾ ਗੋਲਡਨ ਗੀਅਰ ਲਾ ਦੋ ਜੀ ਤੇ ਸਰ ਟਾਇਰ ਮੇ ਕਿੱਟੀ ਦੇ ਨਾ ਫੁੱਲੇ ਹੋਏ ਸੀ ਉਹ ਚੇਂਜ ਕਰਾਉਣ ਤੁਸੀਂ ਸਿਲਸਿਲੇ 'ਚ ਆਪਾਂ ਗਏ ਸੀਗੇ ਮੈਂ ਤਾਂ ਮੇਰੇ ਨਾਲ ਮੇਰਾ ਦੋਸਤ ਸੀ ਗਰਮੀ ਸੀ ਪਾਪਾ ਸਰ ਉਹ ਤੋਂ ਵਾਪਸ ਆਉਂਦੇ ਆਏ ਇਹਨੂੰ ਮੈਂ ਉਤਾਰਨ ਗਿਆ ਵਾ ਲਾਹ ਇਹਦੇ ਪੈਂਟ ਜੀ ਇਹਦਾ ਪੈਂਟ ਮੇਰੇ ਪਿੰਡ ਤੋਂ ਗਾੜੀ ਆ ਜੀ ਜੀ ਥੋੜੇ ਜੇ ਚੌਕ 'ਚ ਰਹਿੰਦੇ ਨੇ ਤਰੀ ਹਾਲ ਚੌਕ ਹਾਂਜੀ ਤਹੀਂ ਪੱਠੇ ਲੱਗੇ ਰਹਿੰਨੇ ਐ ਇਹੜਾ ਵਾਕਿਆ ਵਾ ਕੀ ਵਾਕਿਆ ਹੋਇਆ ਤੇ ਕਿੱਥੇ ਹੋਇਆ ਇਹ ਜੀ ਵਾਕਿਆ ਜਦੋਂ ਇਹਨੂੰ ਮੈਂ ਉਤਾਰ ਕੇ ਤੇ ਵਾਪਸ ਪੁਲ ਤੋਂ ਆ ਰਿਹਾ ਸੀਗਾ ਜੀ ਤੇ ਪੁਲ ਤੋਂ ਗਾੜੀਆਂ ਆ ਕੇ ਜਿੱਥੇ ਚਾਚੋ ਵਾਲੀ ਦੇ ਥੋੜਾ ਜਿਹਾ ਮੋੜ ਮੁੜਦਾ ਜਿਹੜਾ ਉੱਥੋਂ ਗਾੜੀ ਆ ਕੇ ਮੇਰੇ ਸਰ ਉਥੇ ਲੱਗੇ ਘਰ ਆ ਜਾਂਦੇ ਨਹੀਂ ਨਾਲ ਹੀ ਤੇ ਉੱਥੇ ਸਰ ਮੇਰੇ ਗਾੜੀ ਇੱਕ ਨਾ ਮੁੰਡਾ ਉਹ ਜਾਂਦਾ ਜੱਕਦਮ ਗੱਡੀ ਦੇ ਮੈਂ ਧੁੰਦ ਪਈ ਹੌਲੀ ਹੌਲੀ ਆਉਂਦਿਆ 340 340 ਦੀ ਸਪੀਡ ਤੇ ਆਉਂਦਿਆਂ ਜਕਦਮ ਜਦੋਂ ਗੱਡੀ ਹੋ ਜਾਂਦਾ ਮੈਂ ਸੋਚਦਾ ਵੀ ਇਹਦੇ ਗੱਡੀ ਕਿਤੇ ਲੱਗਤ ਨਹੀਂ ਗਈ ਮੈਂ ਬ੍ਰੇਕ ਮਾਰਦਾ ਜਕਦਮ ਨਾਲ ਜਦੋਂ ਤੇ ਗੱਡੀ ਬੰਦ ਹੋ ਜਾਂਦੀ ਫਿਰ ਪਿੱਛੋਂ ਪੂਰੇ ਸੇ ਅੱਛਾ ਜੂ ਬੰਦ ਹੋ ਜਾਂਦੀ ਆ ਤੇ ਮੈਂ ਉਹਨੂੰ ਪੁੱਛਣ ਲੱਗਦਾ ਵੀ ਇਹ ਕੋਈ 60 ਸੂਰਤ ਨਹੀਂ ਲੱਗੀ ਚਾਹੇ ਜਕਦਮ ਗੱਡੀ ਦੀ ਗੱਡੀ ਉਹਨੂੰ ਪੁੱਲੇ ਖਾਤੋਂ ਵਿੱਚ ਪਿਆ ਗਿਆ ਮੈਨੂੰ ਉਹ ਸਰ ਮੇਰੇ ਕਾਂਤੇ ਨਾ ਚੀਜ਼ ਤਾਂ ਨਹੀਂ ਬੰਦੂਕ ਲਾ ਦਿੰਦਾ ਉਹ ਸਰ ਪਤਾ ਨਹੀਂ ਜ਼ਰ ਰਵਾਲ ਵਰੀ ਇਹ ਪਿਸਟਲ ਹੀ ਜ਼ਰ ਉਹਨੇ ਸਰ ਮੇਰੇ ਕਾਂਤੇ ਲਾਤਾ ਤੇ ਮੈਨੂੰ ਕਹਿੰਦਾ ਵੀ ਇਹ ਲੈ ਨਾ ਜੋ ਕਹਿਣਾ ਕਰੀਆ ਮੈਂ ਸਰ ਸੋਚਿਆ ਮੈਂ ਆ ਚੱਲ ਪੈਸੇ ਲੈਣੇ ਮੈਂ ਸਰ ਉਹਨਾਂ ਨੂੰ ਨਾ ਆਪਣਾ ਜਿਹੜਾ ਵਡੂਆ ਉਹ ਵੀ ਵੜਾਤਾ ਤੇ ਫੋਈ ਵੜਾਤਾ ਬਟੂਆ ਮੇਰੇ ਜਿਹੜੇ ਪੈਸੇ ਜਣੂਆਂ ਗਈ 52000 ਰਗਾ ਹੀ ਗਾ ਜੋ ਵੀ ਟਾਇਰ ਦੇ ਚੇਂਜ ਕਰਵਾਉਂਦੇ ਸੀ ਸੇਜ ਗਏ ਹਾਂ ਤੇ ਮੈਂ ਚੱਲੇ ਚੱਲਦੇ ਅਗੇ ਮਤਲਬ ਕਿ ਉਹਨਾਂ ਜ਼ਰ ਮੁਰਕੇ ਮੇਰੇ ਕੋ 52000 ਰੁਪਈਆ ਖੋ ਕੇ ਜਿਹੜਾ ਬਟੂਆ ਪਰਸ ਮੇਰਾ ਤੇ ਮਿੰਨੂ ਮੁਰਕੇ ਸਰ ਉਹ ਮੁਰਕੇ ਗੱਡੀ ਦੀ ਚਾਬੀ ਖੋਣ ਪੈ ਗਈ ਹੈ ਮੈਂ ਸਰ ਲਾਗੇ ਖੇਰਾਂ ਆਪਣੇ ਮੈਂ ਉਹਨਾਂ ਦੀ ਗੱਡੀ ਭਜ ਪਿਆ ਅਈ ਸਰ ਮੁਰਕੇ ਨਾ ਪੜੀ ਦੀ ਨੁਕਰਜੀ ਤੇ ਉੱਥੇ ਜਾ ਕੇ ਆਪੋ ਚੋਦੀ ਗੁੱਤਮ ਗੁੱਤੀ ਹੁੰਦੇ ਰਹੇ ਉਹ ਸਰ ਮੈਨੂੰ ਆਖੇ ਮੈਂ ਗੋਈ ਮਾਰ ਦੇਣੀ ਜੇ ਕੋਈ ਗੱਡੀ ਆਵੇ ਕਰਨ ਚਵਾ ਜਾਣੇ ਮਨ ਨੂੰ ਫੜ ਲਿਆ ਸੀ ਇਹ ਕਿ ਜਾਣਾ ਮੇਰੇ ਸਿਰ ਚ ਬਮਾਰੀ ਆ ਰਿਹਾ ਸੀ ਸਰ ਤੇ ਉਹਨਾਂ ਮੇਰੇ ਮੁੜਕੇ ਜੀਭ ਦੇ ਵਿੱਚੋਂ ਚਵਾ ਜਾਣਿਆਂ ਦੀ ਗਾੜੀ ਮੇਰੇ ਜੋਰ ਨਹੀਂ ਜਾਂਦਿਆ ਜੀ ਉਹਨਾਂ ਕੀ ਮੇਰੇ ਜੀਭ ਚੋਂ ਕੱਢ ਲਈ ਤੇ ਸਰ ਗੱਡੀ ਸਟਾਰਟ ਕਰ ਕੇ ਫਿਰ ਉਹ ਸਰ ਭੱਜ ਗਿਆ ਸਰ ਇਹ ਨੀਜ਼ਾ ਲਈ ਹੈ ਤੇ ਇਸ ਬੰਦੀ ਕੋ ਦਰਖਾਸਤ ਦਿੱਤੀ ਹੈ ਜੀ ਹਾਂ ਜੀ ਸਾਰਾ ਹੀ ਉਸੇ ਲਈ ਸਾਡੇ ਜਿਹੜੀ ਨਜ਼ਦੀਕੀ ਚੰਗੀ ਵੈਂਦੀ ਚੰਤੀਪੁਰ ਜੀ ਉਥੇ ਜਾ ਕੇ ਸਾਰਾ ਤਰਕਾਸਤ ਦਿੱਤੀ ਗਈ ਜੀ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ ਤੱਕ ਪੁਲਿਸ ਵੱਲੋਂ ਸਾਰਾ ਮੰਦੀਸਰ ਫੜਕੇ ਤੇ ਲਿਆਂਦੇ ਸੀ ਜੀ ਉਸਕ ਤੇ ਹਾਂ ਜੀ ਸਰ ਜੀ ਕਾਸ ਦਿੱਤੀ ਹੈ ਜੀ ਸਰ ਨੇ ਨਦੀ ਕੀ ਚੌਂਕੀ ਚੈਂਟੀਪੁਰ ਦਿੱਤੀ ਹੈ ਸਰਦਸਪਾਸ ਕੇ ਕੀ ਮੰਗ ਕਰਦੇ ਪੁਲਿਸ ਕੋ ਸਰ ਮੰਗਦੇ ਇਹੀ ਕਰਦੇ ਆ ਕਿ ਸਰ ਦੋਸੀਆਂ ਨੂੰ ਫੜਿਆ ਜਾਵੇ ਤੇ ਸਰ ਸਾਡੀ ਗੱਡੀ ਸਰ ਸਾਨੂੰ ਜਲਦੋ ਜਲਦੋ ਵੜ ਕੇ ਵਾਪਸ ਲਿਆ ਦੇ ਦਿੱਤੀ ਜਾਵੇ ਵਾਸੇ ਇਹੀ ਮੰਗ ਕਰਦੇ ਆ ਜੀ ਪਰ ਇੱਕ ਬਰਗਾਸਤਾਈਏ ਜੀ ਪਰਮਿੰਦਰ ਸਿੰਘ ਵੱਲੋਂ ਬੜੀ ਕਾਬੀ ਲੋਕੋ ਯਾਦ ਵੀ ਜਾਂਦੇ ਰਹੇ ਹਾਂ ਜੀ ਹਾਂ ਜੀ ਹਾਂ ਜੀ ਇੱਕ ਦਖਾਤਨ ਤੋਂ ਮਸੂਲ ਹੋਈ ਸੀ ਪਰਮਿੰਦਰ ਸਿੰਘ ਪੁੱਤਰ ਬਲਬੀ ਸਿੰਘ ਵਾਸੀ ਵੀਰਪੁਰ ਇਹਦੇ ਨਾਲ ਰਾਤ ਨੂੰ ਕੁਝਨ ਸਥਾਤੇ ਵਿਅਕਤੀਆਂ ਨੇ ਬੰਗਾਲੀ ਵਾਲੀ ਸੜਕ ਦੇ ਉੱਤੇ ਔਟਮਾਰ ਕੀਤੀ ਸੀ ਔਟਮਾਰ ਕਰਕੇ ਉਹਦਾ ਮੋਬਾਈਲ ਘੜੀ ਵਾਪਰਸ ਲੈ ਗਏ ਜਿਹੜੇ ਮੈਂ ਮੇਰੀ मुक़दमा नंबर तियानवे ती चार हिकु छबी बंदि ख़िल मुक़दमा दर्जा मुक़दमा दर्ज करवाई अमर जा शयूं खेत खफ़्तार करल विच